ਮੌਸਮ ਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਗੱਲ ਕਰਾਂਗੇ ਪੰਜਾਬ, ਹਰਿਆਣਾ, ਰਾਜਸਥਾਨ ਦੇ ਮੌਸਮ ਦੀ। ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ। ਪਿਛਲੀ ਵੀਡੀਓ ਦੇ ਵਿੱਚ ਤਿੰਨ ਮਾਡਲ ਦੱਸੇ ਸਨ, ਆਈਕੋਨ, ਜੀਪੀਐਸ ਮਾਡਲ ਹੋ ਗਿਆ। ਇਹਨਾਂ ਦੀ ਸਹਾਇਤਾ ਦੇ ਨਾਲ ਮੌਸਮ ਵਿਭਾਗ ਦੇ ਰਾਡਾਰ ਦੇ ਵਿੱਚ ਜਿਹੜੇ ਪੱਛਮੀ ਸਿਸਟਮ ਆ ਰਹੇ ਹਨ, ਉਹਦੀ ਐਨਾਲਾਈਜ਼ ਕਰਕੇ ਦੱਸਾਂਗੇ। ਫਿਲਹਾਲ ਆਪਾਂ ਨੂੰ ਚਾਰ ਪੱਛਮੀ ਸਿਸਟਮ ਆਉਂਦੇ ਹੋਏ ਦਿਖਾਈ ਦੇ ਰਹੇ ਹਨ। ਇਕੱਤੀ ਅਤੇ ਇੱਕ ਅਤੇ ਚਾਰ ਅਤੇ ਪੰਜ ਤਰੀਕ ਨੂੰ ਇੱਕ ਵੱਡਾ ਪੱਛਮੀ ਸਿਸਟਮ ਆਉਂਦਾ ਹੋਇਆ ਦਿਖਾਈ ਦੇ ਰਿਹਾ। ਤੁਸੀਂ ਰਡਾਰ ਸਿਸਟਮ ਦੇ ਵਿੱਚ ਦੇਖ ਸਕਦੇ ਹੋ, ਚਾਰ ਅਤੇ ਪੰਜ ਤਰੀਕ ਨੂੰ ਆਪਾਂ ਨੂੰ ਵੱਡਾ ਪੱਛਮੀ ਸਿਸਟਮ ਦੇਖਣ ਨੂੰ ਮਿਲ ਰਿਹਾ। ਇਸ ਦੀ ਵੀ ਗੱਲ ਅੱਗੇ ਵੀਡੀਓ ਦੇ ਵਿੱਚ ਕਰਾਂਗੇ। ਮੌਸਮ ਦੀ ਅਪਡੇਟ ਦੀ ਗੱਲ ਕਰੀਏ, ਆਉਂਦੇ ਸੱਤ ਅੱਠ ਦਿਨਾਂ ਦੇ ਮੌਸਮ ਦੀ ਗੱਲ ਕਰੀਏ, ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਕਿਹੋ ਜਿਹਾ ਰਹੇਗਾ, ਇਸ ਵੇਲੇ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ। ਤਕਰੀਬਨ ਪੰਜਾਬ ਦੀ ਗੱਲ ਕਰੀਏ, ਇਸ ਵੇਲੇ ਪੰਜਾਬ ਦੇ ਲਗਭਗ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਹੈ। ਖਾਸ ਕਰਕੇ ਜੇਕਰ ਗੱਲ ਕਰੀਏ ਗੁਰਦਾਸਪੁਰ, ਪਠਾਨਕੋਟ ਦੇ ਵਿੱਚ ਟੁੱਟਵੇਂ ਤੌਰ ਤੇ ਧੁੰਦ ਅਤੇ ਕੋਹਰੇ ਦੇ ਸਾਥ ਸਵੇਰ ਦੇ ਪਹਿਲੇ ਘੰਟਿਆਂ ਵਿੱਚ ਦੇਖਣ ਨੂੰ ਮਿਲ ਸਕਦੇ ਹਨ। ਓਵਰਆਲ ਮੌਸਮ ਕੱਲ੍ਹ ਆਪਾਂ ਨੂੰ ਨਿੱਘਾ ਜਿਹਾ ਦੇਖਣ ਨੂੰ ਮਿਲਿਆ, ਬਹੁਤੇ ਖੇਤਰਾਂ ਦੇ ਵਿੱਚ ਧੁੱਪ ਦੇਖਣ ਨੂੰ ਮਿਲ ਰਹੀ ਸੀ। ਜੇਕਰ ਪਿਛਲੇ ਚੌਵੀ ਘੰਟਿਆਂ ਦੇ ਟੈਂਪਰੇਚਰ ਦੀ ਗੱਲ ਕਰੀਏ, ਸਭ ਤੋਂ ਗਰਮ ਜ਼ਿਲ੍ਹਾ ਆਪਾਂ ਨੂੰ ਫਰੀਦਕੋਟ ਦੇਖਣ ਨੂੰ ਮਿਲਿਆ ਅਤੇ ਨੋਰਮਲ ਨਾਲੋਂ ਹਜੇ ਵੀ ਤਿੰਨ ਪੁਆਇੰਟ ਨੌ ਡਿਗਰੀ ਟੈਂਪਰੇਚਰ ਅਪ ਦੇਖਣ ਨੂੰ ਮਿਲ ਰਿਹਾ ਹੈ। ਤਕਰੀਬਨ ਐਵਰੇਜ ਟੈਂਪਰੇਚਰ ਇੱਕ ਡਿਗਰੀ ਅਪ ਦੇਖਣ ਨੂੰ ਮਿਲ ਰਿਹਾ ਹੈ। ਪੰਜਾਬ ਦੇ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਇਸ ਤਰ੍ਹਾਂ ਦਾ ਮੌਸਮ ਆਉਂਦੇ ਦੋ ਦਿਨ ਵੀ ਦੇਖਣ ਨੂੰ ਮਿਲੇਗਾ। ਬਾਕੀ ਜੇਕਰ ਗੱਲ ਕਰੀਏ ਤਾਂ ਗਰਮ ਜਿਹਾ ਮਾਹੌਲ ਹਜੇ ਵੀ ਦਿਨ ਵੇਲੇ ਚੱਲਦੇ ਹੋਏ ਪਹਿਲੇ ਘੰਟਿਆਂ ਦੇ ਵਿੱਚ ਦੇਖਣ ਨੂੰ ਮਿਲੇਗਾ। ਜੇਕਰ ਸਿਸਟਮ ਦੀ ਗੱਲ ਕਰੀਏ, ਅਗਲੇ ਤਿੰਨ ਚਾਰ ਸਿਸਟਮ ਆਪਾਂ ਨੂੰ ਹਲਕੇ ਤੋਂ ਦਰਮਿਆਨੇ ਸਿਸਟਮ ਆਉਂਦੇ ਹੋਏ ਦਿਖਾਈ ਦੇ ਰਹੇ ਹਨ। ਜੇਕਰ ਤੀਹ ਤਰੀਕ ਦੀ ਗੱਲ ਕਰੀਏ, ਤੀਹ ਤਰੀਕ ਨੂੰ ਦੁਪਹਿਰ ਤੋਂ ਬਾਅਦ ਹਵਾਵਾਂ ਜਿਹੜੀਆਂ ਚੱਲ ਰਹੀਆਂ ਹਨ ਉੱਤਰ ਪੱਛਮ ਦੀਆਂ ਹਲਕੇ ਰਫ਼ਤਾਰ ਦੀਆਂ ਜਿਹੜੀਆਂ, ਉਹ ਤਕਰੀਬਨ ਉਸ ਦੀ ਦਿਸ਼ਾ ਚੇਂਜ ਹੋ ਜਾਏਗੀ। ਉਸ ਤੋਂ ਬਾਅਦ ਹਲਕੀ ਜਿਹੀ ਦੱਖਣ ਪੂਰਬ ਦੀ ਹਵਾਵਾਂ ਆਪਾਂ ਨੂੰ ਤੀਹ ਤਰੀਕ ਨੂੰ ਦੇਖਣ ਨੂੰ ਮਿਲੇਗੀ। ਤਕਰੀਬਨ ਕਹਿ ਸਕਦੇ ਹਾਂ ਕਿ ਤੀਹ ਅਤੇ ਇਕੱਤੀ ਨੂੰ ਇੱਕ ਹਲਕਾ ਜਿਹਾ ਸਿਸਟਮ ਦੇਖਣ ਨੂੰ ਮਿਲੇਗਾ। ਤਕਰੀਬਨ ਤੀਹ ਤਰੀਕ ਨੂੰ ਸਵੇਰ ਦੇ ਪਹਿਲੇ ਘੰਟਿਆਂ ਦੇ ਵਿੱਚ ਸ਼੍ਰੀ ਗੰਗਾਨਗਰ, ਅਬੋਹਰ ਅਤੇ ਮੁਕਤਸਰ ਦੇ ਵਿੱਚ ਹਲਕੀ ਧੁੰਦ ਅਤੇ ਕੋਹਰਾ ਦੇਖਣ ਨੂੰ ਮਿਲ ਸਕਦਾ ਹੈ। ਉਸ ਤੋਂ ਬਾਅਦ ਓਵਰਆਲ ਮੌਸਮ ਠੀਕ ਠਾਕ ਦੇਖਣ ਨੂੰ ਮਿਲੇਗਾ। ਜੇਕਰ ਆਪਾਂ ਜੀ ਐਫ ਐਸ ਮਾਡਲ ਦੀ ਗੱਲ ਕਰੀਏ, ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੌਸਮ ਸਾਫ਼ ਹੈ, ਕਿਸੇ ਕਿਸਮ ਦੀ ਬੱਦਲਵਾਈ ਦੇ ਆਸਾਰ ਨਹੀਂ। ਇਕੱਤੀ ਤਰੀਕ ਦੇ ਮੌਸਮ ਦੀ ਗੱਲ ਕਰੀਏ ਤਾਂ ਮਾਝੇ ਦੇ ਖੇਤਰ ਹੋ ਗਏ, ਪੁਆਧ ਦੇ ਖੇਤਰ ਹੋ ਗਏ, ਮਾਲਵੇ ਦੇ ਖੇਤਰ ਹੋ ਗਏ, ਦੋ ਚਾਰ ਜ਼ਿਲ੍ਹਿਆਂ ਦੇ ਵਿੱਚ ਟੁੱਟਵੇਂ ਤੌਰ ਤੇ ਬੱਦਲਵਾਈ ਗੁਜ਼ਰਦੀ ਹੋਈ ਦਿਖਾਈ ਸਕਦੀ ਹੈ। ਬਹੁਤ ਘੱਟ ਚਾਂਸ ਹਨ, ਹਲਕੀ ਟੁੱਟਵੀਂ ਬੂੰਦਾਬਾਂਦੀ ਦੇਖਣ ਨੂੰ ਮਿਲ ਸਕਦੀ ਹੈ, ਜਿਸ ਦੇ ਵਿੱਚ ਇਲਾਕੇ ਹੋਣਗੇ ਗੁਰਦਾਸਪੁਰ ਹੋ ਗਿਆ, ਜਲੰਧਰ ਹੋ ਗਿਆ, ਹੁਸ਼ਿਆਰਪੁਰ ਦੇ ਇਲਾਕੇ ਹੋ ਗਏ, ਬਾਕੀ ਫਤਿਹਗੜ੍ਹ ਸਾਹਿਬ, ਰੋਪੜ ਹੋ ਗਿਆ, ਪਟਿਆਲੇ ਦੇ ਇਲਾਕੇ ਹੋ ਗਏ। ਇਹਨਾਂ ਦੋ ਚਾਰ ਜ਼ਿਲ੍ਹਿਆਂ ਦੇ ਵਿੱਚ ਹਲਕੇ ਤੋਂ ਦਰਮਿਆਨੇ ਟੁੱਟਵੇਂ ਛਰਾਟੇ ਆਪਾਂ ਇਕੱਤੀ ਤਰੀਕ ਨੂੰ ਦੇਖਣ ਨੂੰ ਮਿਲ ਸਕਦੇ ਹਨ। ਉਸ ਤੋਂ ਬਾਅਦ ਆਪਾਂ ਨੂੰ ਬੈਕ ਟੂ ਬੈਕ ਸਿਸਟਮ ਹੋਰ ਵੀ ਦੇਖਣ ਨੂੰ ਮਿਲਣਗੇ। ਜੇਕਰ ਇੱਕ ਤਰੀਕ ਦੇ ਮੌਸਮ ਦੀ ਗੱਲ ਕਰੀਏ, ਤਕਰੀਬਨ ਪੰਜਾਬ ਦੇ ਵਿੱਚ ਜਿਹੜੇ ਸਿਸਟਮ ਚੱਲਦੇ ਹੋਏ ਦਿਖਾਈ ਦੇ ਰਹੇ ਹਨ, ਤਕਰੀਬਨ ਪੰਜਾਬ ਦੇ ਵਿੱਚ ਇਹ ਸੱਤਰ ਤੋਂ ਪਚੱਤਰ ਪਰਸੈਂਟ ਇਲਾਕਿਆਂ ਦੇ ਵਿੱਚ ਮੀਂਹ ਦੇ ਦੇਖਣ ਨੂੰ ਮਿਲਣਗੇ। ਜ਼ਿਆਦਾਤਰ ਇਲਾਕਿਆਂ ਦੇ ਵਿੱਚ ਆਪਾਂ ਨੂੰ ਥੋੜ੍ਹੀ ਤੇਜ਼ ਹਵਾ ਦੇ ਆਸਾਰ ਹਨ, ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੀਂਹ ਦੇ ਆਸਾਰ ਆਪਾਂ ਨੂੰ ਦੇਖਣ ਨੂੰ ਮਿਲਣਗੇ, ਕਿਉਂਕਿ back to back system Punjab ਦੇ ਵਿੱਚ ਆਉਂਦੇ ਹੋਏ ਦਿਖਾਈ ਦੇ ਰਹੇ ਹਨ। ਉਸ ਤੋਂ ਬਾਅਦ ਵੀ ਆਪਾਂ ਨੂੰ ਚਾਰ ਤੇ ਪੰਜ ਤਰੀਕ ਨੂੰ ਇੱਕ ਸਿਸਟਮ ਦੇਖਣ ਨੂੰ ਮਿਲੇਗਾ। ਤਕਰੀਬਨ ਕਹਿ ਸਕਦੇ ਹਾਂ ਕਿ ਟੁੱਟਵੇਂ ਤੌਰ ਤੇ ਮੀਂਹ ਦੇ ਸਪੈਲ ਆਪਾਂ ਨੂੰ ਦੇਖਣ ਨੂੰ ਮਿਲਣਗੇ। ਅੱਧੇ ਘੰਟੇ ਬਾਅਦ ਕੁਝ ਇਲਾਕਿਆਂ ਦੇ ਵਿੱਚ, ਘੰਟੇ ਦੇ ਵਿੱਚ ਟੁੱਟਵੇਂ ਤੌਰ ਤੇ ਝੜੀਨੁਮਾ ਮੀਂਹ ਆਪਾਂ ਨੂੰ ਪੰਜਾਬ, ਹਰਿਆਣਾ, ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲੇਗਾ। ਤਕਰੀਬਨ ਉੱਤਰ ਪੂਰਬੀ ਯੂਪੀ ਦੇ ਖੇਤਰ ਵੀ ਹੋਣਗੇ ਇਹਦੇ ਵਿੱਚ, ਹਰਿਆਣੇ ਦੇ ਖੇਤਰ ਵੀ ਹੋਣਗੇ, ਬਾਕੀ ਰਾਜਸਥਾਨ ਦੇ ਖੇਤਰਾਂ ਦੇ ਵਿੱਚ ਵੀ ਇਹ ਸਿਸਟਮ ਵੱਡੇ ਲੈਵਲ ਤੇ ਮੀਂਹ ਦਰਜ ਕਰਾ ਸਕਦਾ ਹੈ। ਜੇਕਰ ਜ਼ਿਲ੍ਹੇ ਪੰਜਾਬ ਦੇ ਜ਼ਿਲ੍ਹੇਵਾਰ ਗੱਲ ਕਰੀਏ, ਤਕਰੀਬਨ ਜਲੰਧਰ ਹੋ ਗਿਆ, ਗੁਰਦਾਸਪੁਰ, ਹੁਸ਼ਿਆਰਪੁਰ ਦੇ ਇਲਾਕੇ ਹੋ ਗਏ, ਲੁਧਿਆਣਾ ਹੋ ਗਿਆ, ਨਾਭਾ ਹੋ ਗਿਆ, ਪਟਿਆਲਾ ਹੋ ਗਿਆ, ਚੰਡੀਗੜ੍ਹ ਦੇ ਕੁਝ ਇਲਾਕੇ ਹੋ ਗਏ, ਮੋਹਾਲੀ ਹੋ ਗਿਆ, ਅਨੰਦਪੁਰ ਸਾਹਿਬ ਹੋ ਗਿਆ, ਇਹਨਾਂ ਇਲਾਕਿਆਂ ਦੇ ਵਿੱਚ ਆਪਾਂ ਨੂੰ ਹਲਕੇ ਤੋਂ ਦਰਮਿਆਨੇ ਮੀਂਹ ਦੇ ਆਸਾਰ ਦੇਖਣ ਨੂੰ ਮਿਲ ਸਕਦੇ ਨੇ। ਅੰਮ੍ਰਿਤਸਰ ਦੇ ਇਲਾਕਿਆਂ ਦੇ ਵਿੱਚ ਵੀ ਟੁੱਟਵੇਂ ਤੌਰ ਤੇ ਬੱਦਲਵਾਈ ਦੇ ਨਾਲ ਹਲਕੇ ਤੋਂ ਦਰਮਿਆਨੇ ਮੀਂਹ ਦੇ ਆਸਾਰ ਦੇਖਣ ਨੂੰ ਮਿਲ ਸਕਦੇ ਹਨ। ਜੇਕਰ ਆਪਾਂ ਜੀ ਐਫ ਐਸ ਮਾਡਲ ਦੀ ਗੱਲ ਕਰੀਏ, ਤਕਰੀਬਨ ਪੰਜਾਬ ਦੇ ਵਿੱਚ ਆਪਾਂ ਨੂੰ ਟੁੱਟਵੇਂ ਤੌਰ ਤੇ ਬੱਦਲਵਾਈ ਦੇ ਨਾਲ ਇੱਕ ਤਰੀਕ ਨੂੰ ਮੀਂਹ ਦੇ ਆਸਾਰ ਜ਼ਿਆਦਾਤਰ ਇਲਾਕਿਆਂ ਵਿੱਚ ਦੇਖਣ ਨੂੰ ਮਿਲ ਰਹੇ ਹਨ, ਤੁਸੀਂ ਇਮੇਜ ਦੇ ਵਿੱਚ ਦੇਖ ਸਕਦੇ ਹੋ। ਜੇਕਰ ਹਵਾ ਦੀ ਗੱਲ ਕਰੀਏ, ਹਵਾ ਵੀ ਆਪਾਂ ਨੂੰ ਚੱਕਰਵਾਤੀ ਰੂਪ ਦੇ ਵਿੱਚ ਦੱਖਣ ਪੂਰਬੀ ਦੇ ਦਿਸ਼ਾ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਅਰਬ ਸਾਗਰ ਦੇ ਵਿੱਚੋਂ ਵੀ ਨਮੀ ਜਾਂਦੀ ਹੋਈ ਦਿਖਾਈ ਦੇ ਰਹੀ ਹੈ ਤੇ ਬੰਗਾਲ ਦੀ ਖਾੜੀ ਤੋਂ ਵੀ, ਜਿਸ ਨਾਲ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੀਂਹ ਦੇ ਆਸਾਰ ਬਣਦੇ ਹੋਏ ਦਿਖਾਈ ਦੇ ਰਹੇ ਹਨ। ਜੇਕਰ ਦੋ ਤਰੀਕ ਨੂੰ ਗੱਲ ਕਰੀਏ, ਦੋ ਤਰੀਕ ਨੂੰ ਵੀ ਆਪਾਂ ਨੂੰ ਟੁੱਟਵੇਂ ਤੌਰ ਤੇ ਬੱਦਲਵਾਈ ਦੇ ਨਾਲ ਮੀਂਹ ਦੇ ਆਸਾਰ ਦੇਖਣ ਨੂੰ ਮਿਲਣਗੇ, ਹਲਕੇ ਤੋਂ ਦਰਮਿਆਨੇ ਮੀਂਹ ਦੇਖਣ ਨੂੰ ਮਿਲ ਸਕਦੇ ਹਨ। ਤਿੰਨ ਤਰੀਕ ਨੂੰ ਮੌਸਮ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਸਾਫ਼ ਹੋ ਜਾਏਗਾ, ਪਰ ਇੱਕ ਸਿਸਟਮ ਆਪਾਂ ਨੂੰ ਆਉਂਦਾ ਹੋਇਆ ਦਿਖਾਈ ਦੇ ਰਿਹਾ, ਤਕਰੀਬਨ ਬੰਗਾਲ ਦੀ ਖਾੜੀ ਤੇ ਅਰਬ ਸਾਗਰ ਤੋਂ ਨਮੀ ਜਾਂਦੀ ਹੋਈ ਦਿਖਾਈ ਦੇ ਰਹੀ ਹੈ ਤੇ ਜਿਸ ਦਾ ਅਸਰ ਤੁਸੀਂ ਸਕਰੀਨ ਉੱਤੇ ਦੇਖ ਸਕਦੇ ਹੋ। ਤਕਰੀਬਨ ਪੰਜਾਬ, ਹਰਿਆਣਾ ਅਤੇ ਰਾਜਸਥਾਨ ਦੇ ਦਿੱਲੀ ਦੇ ਬਹੁਤੇ ਖੇਤਰਾਂ ਦੇ ਵਿੱਚ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ, ਜਿਸ ਨਾਲ ਮੀਂਹ ਪੈਣ ਦੇ ਆਸਾਰ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਬਣਦੇ ਹੋਏ ਦਿਖਾਈ ਦੇ ਰਹੇ ਹਨ। ਕਿਤੇ ਨਾ ਕਿਤੇ ਇਹ ਮੀਂਹ ਦੀ ਤਗੜੀ ਝੜੀ ਵੀ ਲਾ ਸਕਦਾ ਹੈ। ਚਾਰ ਅਤੇ ਪੰਜ ਤਰੀਕ ਦੀ ਗੱਲ ਕਰੀਏ, ਪੰਜ ਤਰੀਕ ਨੂੰ ਤਕਰੀਬਨ ਸੰਘਣੀ ਬੱਦਲਵਾਈ ਦੇ ਨਾਲ ਭਾਰੀ ਮੀਂਹ ਵੀ ਦੇਖਣ ਨੂੰ ਮਿਲ ਸਕਦਾ ਹੈ ਕੁਝ ਖੇਤਰਾਂ ਦੇ ਵਿੱਚ। ਬਾਕੀ ਜੇਕਰ ਗੱਲ ਕਰੀਏ ਜਿਹੜੇ ਹਿਮਾਚਲ ਨਾਲ ਟੱਚ ਕਰਦੇ ਖੇਤਰਾਂ ਦੇ ਵਿੱਚ, ਖਾਸ ਕਰਕੇ ਇੱਧਰ ਦੇ ਇਲਾਕੇ ਹੋ ਗਏ, ਅਨੰਦਪੁਰ ਸਾਹਿਬ ਹੋ ਗਿਆ, ਰੋਪੜ ਹੋ ਗਿਆ, ਇੱਧਰ ਦੇ ਇਲਾਕਿਆਂ ਦੇ ਵਿੱਚ ਤੇਜ਼ ਮੀਂਹ ਵੀ ਦੇਖਣ ਨੂੰ ਮਿਲ ਸਕਦਾ ਹੈ। ਕਈ ਥਾਵਾਂ ਤੇ ਗੜੇਮਾਰੀ ਦੇ ਆਸਾਰ ਵੀ ਦੇਖਣ ਨੂੰ ਮਿਲ ਸਕਦੇ। ਇਹ ਸੀਗੀ ਮੌਸਮ ਦੀ ਹੁਣ ਤੱਕ ਦੀ ਜਾਣਕਾਰੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।